ਅਮੇ ਸਾਲ 2026 ਦੇ ਪਹਿਲੇ ਦਿਨੀ ਪੰਜਾਬ ਅੰਦਰ بارش ਹੋਈ ਜਿਸ ਨਾਲ ਕਿਸਾਨਾਂ ਦੇ ਚਿਹਰਿਆਂ ਤੇ ਰੌਣਕ ਆਈ। ਜਦ ਦੇ ਸਬੰਧੀ ਕਿਸਾਨਾਂ ਦੇ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਕਿਹਾ ਕਿ ਇਸ ਨਾਲ ਕਣਕ ਅਤੇ ਹੋਰ ਫਸਲ ਨੂੰ ਫਾਇਦਾ ਹੋਵੇਗਾ। ਕਿਸਾਨਾਂ ਨੇ ਕਿਹਾ ਕਿ ਜਿੱਥੇ ਮੀਂਹ ਨਾਲ ਆਮ ਜਨ ਜੀਵਨ ਵਿੱਚ ਧੁੰਦ ਆ ਤੋਂ ਰਾਹਤ ਮਿਲਿਆ, ਉੱਥੇ ਹੀ ਮੀਂਹ ਨਾਲ ਫਸਲਾਂ ਨੂੰ ਵੀ ਫਾਇਦਾ ਹੋਵੇਗਾ। ਹਾਂ ਜਿਹੜਾ ਇਹ ਹਲਕਾ ਨਹੀਂ ਪਿਆ ਇਹਦਾ ਕੀ ਫਾਇਦਾ ਕੀ ਨੁਕਸਾਨ ਹੈ ਇਹ ਦੀ ਇੱਕ ਕੁਦਰਤ ਦਾ ਵਰਗਾਣ ਬਲੋ ਮਾਲਕ ਨੂੰ ਵਧਾਈ ਜਈਏ ਦੇਖੋ ਜਿਹੜਾ ਆਪਦਾ ਕਿਰਤ ਕਰਨਾ ਸਾਡਾ ਕਿਰਤ ਕਰਨ ਦਾ ਫਰਜ਼ ਆ ਫਰ ਦੇਣਾ ਉਹ ਪਰਮੇਸ਼ਰ ਦਾ ਇਹ ਸਾਡੇ ਪੁਰਾਣੇ ਬੁੜੇ ਸੀ ਕਹਿੰਦੇ ਹੁੰਦੇ ਤੇ ਵੀ ਵਰਸਿਆ ਫਗਣ ਦਾਣਾ ਚੋਗਣ ਇਹ ਮਤਲਬ ਇੰਨਾ ਕੰਮ ਕਰਦਾ ਵੱਡੀ ਰਾਹਤ ਇੱਕ ਪ੍ਰਦੂਸ਼ਣ ਦੀ ਮਿਲਿਆ ਕਿਉਂ ਸਾਡੇ ਵਕਤ ਤਾਂ ਕੋਈ ਖਾਸ ਪ੍ਰਦੂਸ਼ਣ ਨਹੀਂ ਹੁੰਦਾ ਜੰਮਾ ਕੱਲਾ ਕੱਲਾ ਧਾਰਾ ਦੇਖ ਲੈਂਦੇ ਤੇ ਉਹ ਲੱਖਾਂ ਗੱਡੀ ਚੱਲ ਰਹੀਆਂ ਲੱਖਾਂ ਫੈਕਟਰੀਆਂ ਚੱਲ ਰਹੀਆਂ ਨੇ ਜਿਹੜਾ ਮਨੁੱਖ ਦੀ ਭਲਾਈ ਵਾਸਤੇ ਪਰਮੇਸ਼ਰ ਨੇ ਕੰਮ ਕੀਤਾ ਪ੍ਰਦੂਸ਼ਣ ਥੱਲੇ ਬੈਹ ਜਾਂਦਾ ਹਵਾ ਸਾਫ਼ ਹੋ ਜਾਂਦੀ ਆ ਫਸਲ ਨੂੰ ਤਾਂ ਹੈ ਆਏ ਸਮਝ ਲਓ ਵੀ ਆਪਾਂ ਕਹਿ ਦਿੰਦੇ ਆ ਜਿਵੇਂ ਥੈਲਾ ਥੈਲਾ ਜੂਰੀ ਦਾ ਪੈ ਗਿਆ ਉੱਪਰ ਜਦੋਂ ਹਵਾ 'ਚ ਨਾਈਟ੍ਰੋਜਨ ਧੂੜੀ ਫਿਰਦੀ ਸੀ ਉਹ ਧਰਤੀ ਤੇ ਆ ਗਈ ਇਹਦੇ ਬਹੁਤ ਵੱਡੇ ਲਾਭ ਨੇ ਬਾਕੀ ਇੱਕ ਜਿਹੜੀ ਠੰਡਾ ਜਿਹੜੀ ਸੁੱਕੀ ਠੰਡਾ ਉਹਦੇ ਵਿੱਚ ਜ਼ੁਖਾਂ ਬਿਮਾਰੀਆਂ ਉਹ ਠੰਡ ਬਹੁਤ ਖਰਾਬ ਹੁੰਦੀ ਠੰਡ ਮਾਤਲ ਸੁੱਕੀ ਠੰਡ ਤੋਂ ਰਾਤ ਮਿਲੀ ਆ ਕਿਉਂ ਜੋ ਹਵਾ ਸਾਫ ਹੋ ਗਈ ਹਵਾ ਨਾਲੇ ਆਕਸੀਜਨ ਨਾਲੇ ਸਭ ਜੀਵ ਜੰਤੂ ਜਿਉਂਦਾ ਮੇਰਾ ਤਾਂ ਇਹੀ ਕਹਿਣਾ ਵੀ ਇਹ ਪਰਮੇਸ਼ਰ ਨੂੰ ਲੱਖ ਲੱਖ ਵਧਾਈ ਆ ਚਲ ਸਰਕਾਰਾਂ ਨੂੰ ਲੋਕਾਂ ਨੂੰ ਤਾਂ ਬਾਤ ਜਿੰਨਾ ਮੈਂ ਵਧਾਈ ਨਵੇਂ ਸਾਲ ਦੀ ਪਰ ਪਰਮੇਸ਼ਰ ਨੇ ਨਵੇਂ ਸਾਲ ਦੀ ਜਿਹੜੀ ਵਧਾਈ ਦਿੱਤੀ ਹੈ ਤੇ ਕੀ ਬਹੁਤ ਉਹ ਅਕਾਲ ਪੁਰਖ ਦਾ ਧੰਨਵਾਦ ਆ ਇੰਨੀ ਕਿ ਤਾਂ ਮੈਨੂੰ ਜਿੰਨੀ ਇੱਕ ਜਾਣਕਾਰੀ ਇੰਨੀ ਕਿ ਮੈਂ ਤੁਹਾਡੇ ਨਾਲ ਸਾਂਝੀ ਕਰ ਰਿਹਾ ਸਰ ਜੀ ਜਿਹੜਾ ਅੱਜ ਹਲਕਾ ਮੀਂਹ ਪਾਏਗਾ ਕਿਸਾਨਾਂ ਨੂੰ ਫਸਲਾਂ ਨੂੰ ਕੀ ਫਾਇਦਾ ਹੋਣਗੇ ਆਮ ਜਾਣਕਾਰੀ ਸਭ ਤੋਂ ਪਹਿਲਾਂ ਮੈਂ ਪੂਰੇ ਇਲਾਕੇ ਨੂੰ ਪੂਰੇ ਜ ਆਪਣੇ ਬਾਹਰ ਬੈਠੇ ਸਾਰੇ ਦੋਸਤਾਂ ਨੂੰ ਨਵੇਂ ਸਾਲ ਦੀਆਂ ਮੁਬਾਰਕਾਂ ਜੀ ਪ੍ਰਮਾਤਮਾ ਨੇ ਨਾਲ ਨਾਲ ਇੱਕ ਗਿਫਟ ਵੀ ਦਿੱਤਾ ਦੇਖੋ ਜਿਹੜੀ ਬਾਰਸ ਪਾਤੀ 2026 ਦੀ ਪਹਿਲੀ ਬਾਰਸ ਆ ਜੀ ਇਹ ਤੇ ਕਿਹੜੇ ਕਿਸਾਨ ਨੇ ਉਹਨਾਂ ਦੇ ਮਿਲ ਕੇ ਚਿਹਰਿਆਂ ਤੇ ਖੁਸ਼ੀ ਆਈ ਆ ਵੀ ਇਸ ਵਾਰ ਥੋੜੀ ਠੰਡ ਜ਼ਿਆਦਾ ਪਊਗੀ ਤੇ ਜਿਵੇਂ ਹੁਣ ਧੁੰਦ ਪੈਂਦੀ ਸੀ ਧੁੰਦ ਤੋਂ ਚਲੋ ਥੋੜਾ ਬਚਾਰ ਗਿਆ ਕਿਉਂਕਿ ਇਹਦੇ ਨਾਲ ਮੌਸਮ ਥੋੜਾ ਸਾਫ਼ ਹੋ ਜਾਊਗਾ ਜੀ ਇਹਦੇ ਨਾਲ ਤੇ ਠੰਡ ਪੈਣ ਨਾਲ ਝਾੜਵੀ ਦੇ ਨਾਲ ਦੇ ਕੋਈ ਅਸਰ ਪੈਣੀ ਪੈਣਾ ਜੇ ਪਰ ਕਿਤੇ ਨਾ ਕਿਤੇ ਦੇਖੋ ਜਿਵੇਂ ਜਿਹੜੀ ਧੁੰਦ ਦੀ ਪਹਿਲਾਂ ਉਹਦੇ ਨਾਲ ਨੁਕਸਾਨ ਤੇ ਜਿਵੇਂ ਕੋਈ ਐਕਸੀਡੈਂਟ ਹੋ ਗਏ ਵੀ ਅਲੱਗ-ਅਲੱਗ ਤਰ੍ਹਾਂ ਦੇ ਵੀ ਉਹਦੇ ਨਾਲ ਮਿਲ ਕੇ ਵਧੀਆ ਇਹ ਪਰਮਾਤਮਾ ਨੇ ਸਾਨੂੰ ਗਿਫਟ ਦਿੱਤਾ ਜਿਹੜੀ ਬਾਰਸ਼ਵਾਤ ਹੀ ਹਲਕੀ ਬਾਰਸ਼ਵਾਤ ਹੀ ਚਲੋ ਕਿਤੇ ਨਾ ਕਿਤੇ ਨੁਕਸਾਨ ਵੀ ਥੋੜਾ ਜਿਹਾ ਬਹੁਤਾ ਹੋਇਆ ਜਿਵੇਂ ਆਲੂਆਂ ਦੀ ਪਟਾਈ ਰੁਕ ਗਈ ਜਿਵੇਂ ਥੋੜਾ-ਥੋੜਾ ਸਬਜ਼ੀ ਬਾਜੀ ਦਾ ਮਤਲਬ ਕਿ ਵੀ ਅਸਰ ਗਾਜਰਾਂ ਤੇ ਜਵੇਂ ਹੋਰ ਸਬਜ਼ੀਆਂ ਤੇ ਇਹਨਾਂ ਨੇ ਕਿਤੇ ਨਾ ਕਿਤੇ ਦੇਖੋ ਅਸਰ ਪਿਆ ਤੇ ਬਾਕੀ ਫਾਇਦਾ ਚਲੋ ਜਿਆਦਾ ਹੋਇਆ ਖੁਸ਼ੀ ਦੇ ਕੋ ਕਿਸਾਨਾਂ ਨੂੰ ਜਿਆਦਾ ਹੋਈ ਆ ਵੀ ਵਾਰਸ ਪੈ ਗਈ ਕਿਉਂਕਿ ਉਹ ਦੋ ਦਿਨ ਚੜਾ ਦੋ ਚਾਰ ਦਿਨ ਰੁੱਕ ਕੇ ਪਟਲਣ ਲਗੇ ਕਿਤਨੇ ਕਿਤੇ ਗੜੇ ਵੀ ਪੈਨੇ ਦੇਖੋ ਜਿਵੇਂ ਇਧਰ ਆਪਣੇ ਮਾਨਸਰ ਸਾਈਡ ਇਧਰੋਂ ਗੜੇ ਵੀ ਪੈਨੇ ਚਲੋ ਪਰਮਾਤਮਾ ਨੇ ਬਚਾਓ ਕਰਤਾ ਵੀ ਗੜੇ ਤਾਂ ਨਾ ਪਾਏ ਤੇ ਵਾਰਸ ਚਲੋ ਵਧੀਆ ਪਰਮਾਤਮਾ ਨੇ ਇੱਕ ਇੱਕ ਸਾਨੂੰ ਗਿਫਟ ਦਿੱਤਾ ਜੀ ਕੰਮ ਤੇ ਜਾ ਰਹੇ ਨੇ ਧੁੰਦ ਦੇ ਵਿੱਚ ਕੰਮ ਤੇ ਜਾਣਾ ਔਖਾ ਥੀ ਹੁਣ ਜਿਵੇਂ ਥੋੜਾ ਮੌਸਮ ਸਾਫ਼ ਹੋ ਗਿਆ ਕੰਮ ਦੇ ਮਿਲ ਕੇ ਜਾ ਸਕਣਗੇ ਜੀ ਕਿਉਂਕਿ ਕੰਮ ਕਰਨਾ ਵੀ ਸਕਾਲਾ ਜਿਵੇਂ ਪਸ਼ੂਆਂ ਨੂੰ ਧੁੰਦ ਹੋਰ ਧੁੱਪ ਵੀ ਮਿਲਣ ਨੂੰ ਲੱਗਦਾ ਵੀ ਆਨਲਾਈਨ ਸਮਝ ਮੌਸਮ ਥੋੜਾ ਸਾਫ਼ ਆਉਣ ਦੇ ਨਾਲ ਬਣਦੇ ਨਹੀਂ